ਲਓ ਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਚਾਰ ਪੰਜ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ। ਪਹਿਲਾਂ ਗੱਲ ਕਰਦੇ ਹਾਂ ਜੀ, ਸਵਰਾਜ 855 ਟਰੈਕਟਰ ਆ ਜੀ। ਇਹ ਟਰੈਕਟਰ 2011 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਘਰੇ ਰੱਖਿਆ ਹੋਇਆ, ਪਿੰਡ ਅਬਲੂ, ਕੋਠੇ ਕੋਰ ਸਿੰਘ ਵਾਲੇ। ਰੇਟ 3.5 ਲੱਖ ਰੁਪਈਆ ਜੀ, ਮੌਕੇ ਤੇ ਮਾੜਾ ਮੋਟਾ ਮਾਣ ਤਾਣ ਕੀਤਾ ਜਾਊਗਾ। 8427502953, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਇੰਜਨ ਗੇਅਰ ਦਾ ਟਰੈਕਟਰ ਓਕੇ ਆ ਜੀ, ਸਾਰਾ ਟਰੈਕਟਰ ਓਰੀਜਨਲ ਪਿਆ ਗਾ। ਪਿੰਡ ਅਬਲੂ, ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ ਜੀ, ਕੋਠੇ ਕੋਰ ਸਿੰਘ ਵਾਲੇ ਵਿੱਚ ਇਹ ਟਰੈਕਟਰ ਖੜ੍ਹਾ ਗਾ। 11 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਘਰੇ ਰੱਖਿਆ ਵੀਰਾਂ ਦਾ ਇਹ ਟਰੈਕਟਰ ਆ। ਅੱਗੇ ਜੀ ਝੋਨਾ ਬਿਜਾਈ ਮਸ਼ੀਨ ਵਿਕਾਊ ਹੈਗੀ ਆ, ਰੇਟ 25,000 ਰੁਪਈਆ ਸਿਰਫ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ। ਪਿੰਡ ਕੌਣੀ, ਗੁਰਪ੍ਰੀਤ ਸਿੰਘ, 8427650564, 8427650564, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਨਾ ਬਿਜਾਈ ਮਸ਼ੀਨ ਖਰੀਦ ਸਕਦੇ ਹੋ ਜੀ। ਰੇਟ 25,000 ਰੁਪਈਆ ਡਿਮਾਂਡ ਹੈ ਵੀਰਾਂ ਦੀ। ਪਿੰਡ ਕੌਣੀ, ਦੋਦਾ ਕੌਣੀ ਕੋਲੇ ਆ ਜੀ, ਜ਼ਿਲ੍ਹਾ ਮੁਕਤਸਰ ਹੈ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਕੰਡੀਸ਼ਨ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੇ ਵਿੱਚ ਇਹ ਵੀਰਾਂ ਦੀ ਮਸ਼ੀਨ ਵਿਕਾਊ ਆ। ਝੋਨਾ ਬਿਜਾਈ ਮਸ਼ੀਨ ਆ ਜੀ, ਸਿਰਫ 25,000 ਰੁਪਈਆ ਡਿਮਾਂਡ ਹੈ। ਅੱਗੇ ਗੱਲ ਕਰਦੇ ਹਾਂ ਜੀ, 7 ਫੁੱਟਾ ਰੋਟਾਵੇਟਰ, ਬਿਲਕੁਲ ਨਵਾਂ ਜੀ, 1 ਸਾਲ ਚੱਲਿਆ ਰੋਟਾਵੇਟਰ ਵਿਕਾਊ ਆ, ਰੇਟ 65,000 ਰੁਪਈਆ। ਨਾਲ ਦੀਆਂ ਛੁਰੀਆਂ ਜੀ, ਹਜੇ ਘਾਸੇ ਵੀ ਨਹੀਂ ਪਈਆਂ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ। 9417148607, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਰੋਟਾਵੇਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਸਾਫ਼ ਕੰਡੀਸ਼ਨ ਦੇ ਵਿੱਚ ਆ, 7 ਫੁੱਟਾ ਰੋਟਾਵੇਟਰ ਆ, 1 ਸਾਲ ਚੱਲਿਆ ਹੋਇਆ ਜੀ, ਕੰਡੀਸ਼ਨ ਸਾਫ਼ ਆ, ਰੇਟ 65,000 ਰੁਪਈਆ ਡਿਮਾਂਡ ਆ ਜੀ, ਮੌਕੇ ਤੇ ਥੋੜ੍ਹਾ ਬਹੁਤ ਮਾਣ ਤਾਣ ਕੀਤਾ ਜਾਊਗਾ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ, 2 ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਤੇ ਭੇਜ ਸਕਦੇ ਹੋ। ਜ਼ਮੀਨ, ਪਸ਼ੂ, ਪਲਾਟ ਜਾਂ ਕਿਸੇ ਵੀ ਖੇਤੀਬਾੜੀ ਸਾਧਨ ਦੀ ਐਡ ਸਾਡੇ ਚੈਨਲ ਦੇ ਉੱਤੇ ਤੁਸੀਂ ਲਵਾ ਸਕਦੇ ਹੋ ਜੀ। ਅਸੀਂ ਤੁਹਾਡੀ ਐਡ YouTube ਤੇ Facebook ਉੱਤੇ ਲਾਵਾਂਗੇ। ਸਾਰੀ ਜਾਣਕਾਰੀ ਪ੍ਰੋਪਰ ਲਿਖ ਕੇ ਭੇਜਿਆ ਕਰੋ ਜੀ, ਸਾਰੇ ਵੀਰਾਂ ਨੂੰ ਬੇਨਤੀ ਆ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 744 FE tractor ਹੈ ਜੀ, 8 ਮਾਡਲ, ਹਰਿਆਣਾ ਨੰਬਰ, ਪੰਜਾਬ ਦੇ ਵਿੱਚ ਨਾਂ ਜੀ, ਏਰੀਆ ਗੋਨਿਆਣਾ। ਰੇਟ 2,85,000 ਰੁਪਏ ਜੀ। 9988351299, 9988351299, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਕ ਵਾਰੀ ਫੋਨ ਤੇ ਸਾਰੀ ਜਾਣਕਾਰੀ ਲੈ ਲਿਆ।